ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੋਗ ਨਸ਼ਿਆ ਵਿਰੁੱਧ ਮੁਹਿੰਮ ਦੇ ਵਿੱਚ ਹਲਕਾ ਫਗਵਾੜਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸੈਮੀਨਾਰ ਲਗਾ ਕੇ ਨਸ਼ਿਆਂ ਨੂੰ ਖਤਮ ਕਰਨ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾਉਣ ਵਾਲੇ ਸੀਨੀਅਰ ਆਪ ਆਗੂ ਦਲਜੀਤ ਰਾਜੂ ਦਰਵੇਸ਼ ਪਿੰਡ ਦੇ ਕਰੀਬੀ ਰਾਤ ਕੋ ਜਣ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਤੇ ਦਲਜੀਤ ਰਾਜੂ ਦਰਵੇਸ਼ ਪਿੰਡ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਬੀਤੀ ਰਾਤ ਤਕਰੀਬਨ 1 ਵਜੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਤੇ ਤਕਰੀਬਨ ਵੀ ਬਾਈ ਫਾਇਰ ਕੀਤੇ ਗਏ ਜਿਸ ਦੀ ਜਾਣਕਾਰੀ ਉਹਨਾਂ ਡੀਐਸਪੀ ਫਗਵਾੜਾ ਨੂੰ ਦਿੱਤੀ ਪੁਲਿਸ ਵੱਲੋਂ ਇਸ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਆਓ ਦੇਖਦੇ ਹਾਂ ਦਲਜੀਤ ਰਾਜੂ ਨੇ ਕੀ ਕਿਹਾ ਤੇ ਪੁਲਿਸ ਪ੍ਰਸ਼ਾਸਨ ਦਾ ਇਸ ਘਟਨਾ ਬਾਰੇ ਕੀ ਕਹਿਣਾ ਹੈ ਦਰਵੇਸ਼ ਪਿੰਡ ਤੋਂ ਪੱਤਰਕਾਰ ਮੋਹਿਤ ਸ਼ਰਮਾ ਕੋਈ ਕਰੀਬ ਸਵਾ ਕੇ 1 ਵਜੇ ਕੋਈ ਅਨਸ਼ਾਤੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ ਕਰੀਬ ਕੋਈ ਸਵਾ ਕੇ 1 ਵਜੇ ਦਾ ਟਾਈਮ ਸੀ ਮੇਰੀ ਵਾਈਫ ਨੇ ਛਿਛੇ ਦੇ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਵੀ ਫਾਇਰਿੰਗ ਕੀਤੀ ਹੈ ਜਿਆ ਪਤਾ ਨਹੀਂ ਗੋਲੀਆਂ ਗੋਲੀਆਂ ਜੁਕ ਤੱਕੇ ਫਟੋਤੇ ਚੱਲਦੇ ਆ ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਈ ਗੋਲੀਆਂ ਚੱਲ ਰਹੀਆਂ 1:15 ਮਿੰਟ ਤੇ ਮੈਂ ਡੀਐਸਪੀ ਪੁਕਾਰਾ ਜਿਹੜੇ ਆਪਣੇ ਆਪਕੂਸ਼ਨ ਜੀ ਉਹਨਾਂ ਨੂੰ ਕਾਲ ਕੀਤੀ ਆ 5 ਤੋਂ 7 ਮਿੰਟ ਵਿੱਚ ਪਹੁੰਚ ਸਕਦੇ ਆ ਸਵੰਧ ਦਾ ਐਸਐਚਓ ਸਤਨਾਮਪੁਰਾ ਸਵੰਧ ਦਾ ਐਸਐਚਓ ਆਪਣਾ ਸਰਦਾਰ ਜੀ ਉਹਨਾਂ ਨੇ ਮੌਕਾ ਵਾਰ ਦਾ ਦੇਖ ਲਈ ਸੀ ਉਹਨੂੰ ਕਹਿੰਦੇ ਵੀ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੀ ਕੋਈ ਕੈਮਰਾ ਵਗੈਰੇ ਵਿੱਚ ਆਏ ਕਿੰਨੇ ਵਿਅਕਤੀ ਦੋ ਜਨੇ ਆਏ ਆ ਮੋਰਸਲ ਤੇ ਆਏ ਆ ਤੇ ਮੂਲ ਵਗੈਰਾ ਲਵੇਟੇ ਸੀ ਮੂਲ ਲਵੇਟੇ ਸੀ ਉਹਨਾਂ ਦੇ ਪਹਿਲਾਂ ਇੱਧਰ ਨੂੰ ਗਏ ਆ ਰਸਤੇ ਨੰਨਤੇ ਫਿਰ ਆਓ ਕਾ ਕੇ ਮੋਰਸਲ ਉਹ ਪਿੱਛੇ ਲਾ ਕੇ ਆਏ ਆ ਤੁਰ ਕੇ ਆਏ ਆ ਉਹਨਾਂ ਨੇ ਫਾਇਰਿੰਗ ਕੀਤੀ 23 ਤੋਂ 24 ਜਿਹੜੇ ਉਹਨਾਂ ਨੇ ਰੌਂਕ ਕਰ ਕੋਈ ਜਾਨੀਵਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਹੋਇਆ ਬਸ ਆ ਘਰ ਦਾ ਹੀ ਬਸ ਹੋਰ ਕੋਈ ਇਦਾਂ ਦਾ ਨੁਕਸਾਨ ਕੀ ਲੱਗਦਾ ਰਾਜੂ ਬਾਈ ਕੋਈ ਪ੍ਰਾਣ ਕੋ ਰੰਜੀ ਸਾਹਿਬ ਤੁਹਾਡੇ ਜਿਦਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟਿਕਲ ਨਾਲ ਨਹੀਂ ਕਿਸੇ ਯਾਰ ਦੋਸਤ ਨਾਲ ਨਹੀਂ ਕਿਸੇ ਨਾਲ ਕਿਸੇ ਦੇ ਗਲਤ ਕੰਮੇ ਨਹੀਂ ਕੀਤਾ ਕਿਸੇ ਦੇ ਕੰਮੇ ਆਏ ਹੋਮਾਂਗੇ ਐਡੀ ਵੱਡੀ ਵਾਰਦਾਤ ਹੋਈ ਹੈ ਕੋਈ ਸਕਿਉਰਟੀ ਦੀ ਮੰਗ ਕਰੂੰਗਾ ਸਰਕਾਰ ਕੋਲੋਂ ਸਕਿਉਰਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਕਿਉਰਟੀ ਮੇਰੇ ਲਈ ਮੈਂ ਪਹਿਲਾਂ ਵੀ ਮਾਲਕ ਹੀ ਆ ਬਸ ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਕਿਉਰਟੀ ਨਹੀਂ ਲਾਉਂਗੇ ਫਿਰ ਜਾਨ ਨੇ ਤੁਹਾਡੀ ਖਤਰਾ ਨਹੀਂ ਅੱਗੇ ਵੀ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੋਗੇ ਜੇ ਸਕਿਉਰਟੀ ਦਾ ਹੋਗੇ ਤਾਂ ਲਾ ਲਾਂਗੇ ਦੋ ਪੁਲਿਸਮਨਾਂ ਨੂੰ ਕਹਾਂਗੇ ਦਿਓ ਦੋ ਕੀ ਕਰ ਰਹੇ ਦੋਸ਼ੀਆਂ ਵਾਸਤੇ ਵੀ ਭਾਲ ਕਿਦਾਂ ਜੋ ਵੀ ਦੋਸ਼ੀਆ ਕਾਰਵਾਈ ਕੀਤੀ ਜਾਵੇ ਚਲਦੋ ਜਾ ਫੜੇ ਜਾਣ ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਇਰਾ ਕਿਸੇ ਹੋਰ ਨਾਲ ਨਾ ਘਟਨਾ ਵਾਪਰੇ ਕਿਸੇ ਦਾ ਨੁਕਸਾਨ ਨਾ ਹੋਵੇ ਵੀ ਜਿਹੜੇ ਵੀ ਦੋਸ਼ੀ ਭੜੇ ਜਾਵੇ ਰਾਤ तकरीबन 1:17 ਤੇ ਮੈਨੂੰ ਗਿਲਜੀਦਰਾਜ ਭਾਈ ਦੀ ਕਾਲ ਆਈ ਸੀ ਜੀ ਵੀ ਮੇਰੇ ਘਰ ਤੇ ਸ਼ੂਟਿੰਗ ਸ਼ੂਟਰਾਂ ਨੇ ਗੋਲੀਆਂ ਚਲਾਈਆਂ ਤੇ ਤੋਂ ਕੋਠੇ ਤੇ ਚੜ੍ਹ ਕੇ ਦੇਖ ਆਪਣੇ ਤੇ ਬਈ ਵਾਰ ਤਣੀ ੱਲੇ ਕੋਈ ਹੈਗਾ ਤੇ ਮੈਂ ਉੱਪਰ ਚੜ੍ਹ ਕੇ ਦੇਖਿਆ ਤਾਂ ਉਸ ਵਕਤ ਤੱਕ ਤਾਂ ਜੀ ਸ਼ੂਟਰ ਜਾ ਚੁੱਕੇ ਸੀ ਜੀ ਤਾਂ ਫਿਰ ਉਸ ਤੋਂ ਬਾਅਦ ਮੈਂ ਮੌਕੇ ਤੇ ਆ ਗਿਆ ਇੱਥੇ ਭਾਜੀ ਦੇ ਕੋਲ ਪੁਲਿਸ ਵੀ ਆ ਚੁੱਕੀ ਸੀ ਜੀ ਪਰ ਜਦੋਂ ਆ ਕੇ ਦੇਖਿਆ ਤਾਂ ਇੱਥੇ ਕਾਫੀ ਜ਼ਿਆਦਾ ਗੋਲੀਆਂ ਚੱਲੀਆਂ ਕਿੰਨੀਆਂ ਕਿ ਚੱਲੀਆਂ ਤੁਹਾਡੇ ਨਾਲ ਤਕਰੀਬਨ 22-24 ਗੋਲੀਆਂ ਕਿ 22-23 ਚੋਂ ਰੋਣ ਹੋਇਆ ਕਿੰਨੇ ਵਜੇ ਦੀ ਘਟਨਾ ਹੈ ਭਾਜੀ ਇਹ ਕੋਈ 1:00 ਕਰ 10 ਮਿੰਟ ਨਹੀਂ ਟਿਕਾਣਾ ਆ ਅੱਛਾ ਜੀ 1:20 ਮਿੰਟ ਤੱਕ ਆਪ ਵੀ ਇੱਥੇ ਪਹੁੰਚ ਤੁਸੀਂ ਸਾਰਾ ਜਿਹੜਾ ਆਪਣੀ ਅੱਖੀਂ ਦੇਖਿਆ ਇਹ ਮੈਂ ਅੱਖੀ ਤਾਂ ਨਹੀਂ ਦੇਖਿਆ ਮੜ ਕੇ ਆ ਕੇ ਦੇਖਿਆ ਅੱਛਾ ਹਾਂਜੀ ਫਿਰ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਕੱਢੀ ਆ ਹਾਂਜੀ ਤੇ ਉਹਦੇ ਵਿੱਚ ਹੀ ਦੇਖਿਆ ਬਾਕੀ ਕਿੰਨੇ ਕਿੰਨੇ ਬੰਦੇ ਸਾਰੇ ਦੋ ਬੰਦੇ ਸਨ ਦੋ ਬੰਦੇ ਮੂਹਰੇ ਬੈਠੇ ਸੀ ਹਾਂ ਮੂਹਰੇ ਬੈਠੇ ਹੋ ਸਨ ਫੜਕਦੇ ਆ ਮੋਟਰਸਾਈਕਲ ਤੇ ਆ ਕੀ ਤਰ੍ਹਾਂ ਦੇ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀ ਫਾਇਰਿੰਗ ਦੇ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ ਕਿਸ ਕਿਸ ਤਰ੍ਹਾਂ ਦੇਖਦੇ ਤੁਸੀਂ ਹਾਂਜੀ ਇਸ ਨੂੰ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਹੈ ਗੈਂਗਸਟਰਾਂ ਦਾ ਕਾਬੂ ਕਰਨਾ ਚਾਹੀਦਾ ਹੈ ਤੇ ਤਾਂ ਜੋ ਆਮ ਪਬਲਿਕ ਨੂੰ ਸੇਫਟੀ ਦਾ ਸਾਥ ਮਿਲ ਜਾਵੇ ਰਾਜੂ ਜੀ ਨਾਲ ਜਿਹਨਾਂ ਦੇ ਘਰ ਦੇ ਵਿੱਚ ਇੱਕ ਦੇਰ ਰਾਤ ਇੱਕ ਚ ਕਾਫੀ ਬਡੇ ਪੱਧਰ ਤੇ ਗੋਲੀਆਂ ਚੱਲੀਆਂ ਕੀ ਕਹਿਣਾ ਤੁਹਾਡਾ ਉਹਦੇ ਬਾਰੇ ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ ਕਿੰਨੇ ਰੌਂਦ ਫਾਇਰਿੰਗ ਹੋਇਆ ਜੀ ਤੇ ਕਿੰਨੇ ਗੋਲ ਬਰਾਮਦ ਕੀਤੇ ਐਪ੍ਰੋਕਸੀਮੇਟਲੀ 23 ਫਾਇਰ ਹੋਏ ਹੈ ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ ਜੇ ਹੋਰ ਵੀ ਕੋਈ ਖੋਲ ਗਰਾਮਤ ਹੁੰਦਾ ਤੇ ਉਹ ਸਾਰਾ ਕੁਝ ਵੀਲ ਟੇਕਨ ਤੇ ਨਾਮ ਫਿਰੋਤੀ ਮੰਗਨ ਦਾ ਮਾਮਲਾ ਸਾਹਮਣੇ ਆਇਆ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੱਤੀ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੋਤੀ ਦੀ ਕਾਲ ਆਈ ਹੈ ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਿੰਨੇ ਪੈਸੇ ਦੀ ਮੰਗ ਕੀਤੀ ਕਿ ਮੈਂ ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕਿਤੇ ਵੀ ਨਾ ਕੋਈ ਇਹੋ ਜਿਹਾ ਮੈਸੇਜ ਆਇਆ ਹੈ ਨਾ ਕੋਈ ਕਾਲ ਆਇਆ ਸਿਰਫ ਚਿੱਠੀ ਹੈ ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖੀਆ ਗਿਆ ਹੈ ਉਸ ਤੋਂ ਇਲਾਵਾ ਕੋਈ ਉਹ ਗੈਂਗ ਦਾ ਨਾਮ ਮੈਂ ਲਿਖਿਆ ਕੋਈ ਉਹ ਸਾਰੀ ਚੀਜ਼ ਅੰਦਰ ਇਨਵੈਸਟੀਗੇਸ਼ਨ ਹੈ ਉਹ ਪਾਕਿਸਤਾਨ ਮੈਮ ਕਿੰਨੇ ਵੇਰ ਰਾਤ ਗੋਲੀਆਂ ਚੱਲੀਆਂ ਜੀ ਇਹ ਏ 1:13 ਮਿੰਟ ਦਾ ਹੈਗਾ ਐਗਜ਼ਾਮ ਹੁਣ ਤੱਕ ਮੈਮ ਕੀ ਸਾਹਮਣੇ ਆਇਆ ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ 파ਟ ਹੈ ਕਾਫੀ ਐਂਗਲਸ ਐਕਸਪਲੋਰ ਕਰ ਰਹੇ ਆ ਸਾਰੀਆਂ ਟੀਮਸ ਵੀ ਲੱਗੀਆਂ ਹੋਈਆਂ ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਂਦੀ ਹੈ ਕਿੰਨੇ ਲੋਕ ਸਿਆਤ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਐਪ੍ਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨ ਟੂ ਅ ਕਾਊਂਟ ਕਰ ਰਹੇ ਹਾਂ ਤੇ ਅਪਡੇਟ ਕਰ ਰਹੇ ਹਾਂ ਕਾਹਦੇ ਤੇ ਆਏ ਸੀ ਜੀ ਉਹ ਲੋਗ ਕਿ ਮਨੋ ਕਿਹੜਾ ਵੀਕੈਂਡ ਇਸਤੇਮਾਲ ਕੀਤਾ ਗਿਆ ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ ਨਾ ਮੈਂ ਦਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗਲਵਾਸੇ ਦੱਸਿਆ ਤੁਹਾਨੂੰ ਉਹਨਾਂ ਨੇ ਉਹਨਾਂ ਨੂੰ ਕਦੇ ਕੋਈ ਫਰਡ ਕਾਲ ਨਹੀਂ ਆਈ ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ ਮੈਮ ਕੀ ਕਹਿਣਾ ਚਾਹੁੰਦੇ ਜਿਹੜੀਆਂ ਇੰਨੀਆਂ ਗੋਲੀਆਂ ਚਰਾਈਆਂ ਕਿਸੇ ਦਾ ਦਾਦਨੀ ਦੇ ਕੀ ਮਤਲਬ ਤੁਹਾਨੂੰ ਲੱਗਦਾ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਆਂ ਬਾਬਾ ਗਧੀਆਂ ਵਿੱਚ ਜਿਹੜਾ ਮਰਡਰ ਹੋਇਆ ਸੀ ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਆਂ ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲॉय ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ। ਜੀ ਜਿਹੜੇ ਮੈਮ ਗੋਲੀਆਂ ਚਲਾ ਰਹੇ ਮੌਕੇ ਤੇ ਲੱਗਦਾ ਉਹ ਲੱਗਦਾ ਵੀ ਉਹ ਦੁਆਰਾ ਲੋਡ ਕੀਤੀਆਂ ਗੋਲੀਆਂ। ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ ਕਿ ਕੋ ਡਰ ਨਹੀਂ ਹੈ ਕਿ ਉਹਨਾਂ ਨੂੰ ਪੁੱਛਦਾ। ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਅਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਕੋਈ देश दुनिया की हर खबर सबसे पहले देखने के लिए फॉलो करें सर्वजन न्यूज़ YouTube Facebook Instagram और WhatsApp चैनल पर